ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਹੁ ਕੋਈ। ਮਾਟੀ ਕਾ ਕਿਆ ਧੁਪੈ ਸੁਆਮੀ, ਮਾਨਸ ਕੀ ਗਤ ਇਹੀ। ਐਥੈ ਓਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਇਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸਜ ਕੇ ਬੈਠੀ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਰਸਨਾ ਦੀ ਪਵਿੱਤਰਤਾ ਲਈ, ਮਨ ਦੀ ਇਕਾਗਰਤਾ ਲਈ ਸਤਿਗੁਰੂ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੁਹਰਾਈਏ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਵਡਭਾਗੀ ਜੀਵਾਂ ਤੇ ਰੋਜ਼ਾਨਾ ਹੀ ਹੁੰਦੀ ਹੈ। ਜਿਨ੍ਹਾਂ ਨੂੰ ਰੰਗ ਲੱਗ ਗਿਆ ਪਰਮੇਸ਼ਰ ਨਾਲ ਜੁੜਨ ਦਾ, ਜਿਨ੍ਹਾਂ ਨੂੰ ਰੰਗ ਚੜ੍ਹ ਗਿਆ ਪਰਮੇਸ਼ਰ ਦੇ ਨਾਮ ਦਾ, ਜਿਹੜੇ ਵਡਭਾਗੀ ਹੈ। ਸਤਿਗੁਰੂ ਦਾ ਫਰਮਾਨ ਹੈ, ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਇਹ ਨਾਮ ਦਾ ਐਸਾ ਰੰਗ ਹੈ, ਹੋਰ ਦੁਨੀਆ ਦੇ ਰੰਗ ਫਿੱਕੇ ਹੋ ਜਾਂਦੇ ਆ। ਦੁਨੀਆ ਦੇ ਰੰਗਾਂ ਦੀ ਗੱਲ ਕੀਤੀ, ਇੱਥੋਂ ਤੱਕ ਸਤਿਗੁਰੂ ਜੀ ਕਹਿੰਦੇ ਤੇਰੇ ਜਵਾਨੀ ਦਾ ਵੀ ਰੰਗ ਫਿੱਕਾ ਹੋ ਜਾਂਦਾ, ਤੇਰੇ ਕੇਸਾਂ ਦਾ ਵੀ ਰੰਗ ਫਿੱਕਾ ਹੋ ਜਾਂਦਾ ਹੈ, ਸਾਰੇ ਰੰਗ ਫਿੱਕੇ ਹੋ ਜਾਂਦੇ ਆ। ਜੋਬਨ ਦਾ ਰੰਗ ਹੈ ਨਾ, ਜਵਾਨੀ ਕਿਸੇ ਨੂੰ ਚੜ੍ਹੀ ਹੋਵੇ ਜਵਾਨ, ਜਿਹੜਾ ਸਰੀਰ ਜਿਹੜਾ ਹੈ, ਜਦੋਂ ਜਵਾਨ ਹੁੰਦਾ ਹੈ, ਜ਼ੋਰ ਹੁੰਦਾ ਹੈ, ਪੂਰਾ ਸਹੀ ਸਲਾਮਤ ਹੁੰਦਾ ਹੈ, ਇਹਨੂੰ ਬੜਾ ਰੰਗ ਜਵਾਨੀ ਦਾ ਚੜ੍ਹਿਆ ਹੁੰਦਾ ਹੈ, ਰੂਪ ਦਾ ਰੰਗ ਬੜਾ ਚੜ੍ਹਿਆ ਹੁੰਦਾ ਹੈ, ਪਰ ਹੌਲੀ ਹੌਲੀ ਜਵਾਨੀ ਢਲ ਜਾਂਦੀ ਹੈ। ਕਿਉਂਕਿ ਸੱਚ ਗੱਲ ਹੈ, ਬਚਪਨ ਨੂੰ ਜਵਾਨੀ ਖਾ ਗਈ, ਜਵਾਨੀ ਨੂੰ ਬੁਢੇਪਾ ਖਾ ਗਿਆ, ਬੁਢੇਪੇ ਨੂੰ ਮੌਤ ਖਾ ਗਈ। ਇਹ ਪਿੱਛੇ ਲੱਗੇ ਹੋਏ ਆ। ਬਚਪਨ ਦੇ ਪਿੱਛੇ ਜਵਾਨੀ ਲੱਗੀ, ਬਚਪਨ ਹੱਥੋਂ ਚੱਲ ਗਿਆ, ਫਿਰ ਨਹੀਂ ਆਉਂਦਾ। ਜਵਾਨੀ ਆ ਗਈ, ਫਿਰ ਬੁਢੇਪਾ ਇਹਦੇ ਮਗਰ ਲੱਗ ਗਿਆ, ਹੱਥੋਂ ਜਵਾਨੀ ਚਲੀ ਗਈ, ਫਿਰ ਜਵਾਨੀ ਦੁਬਾਰਾ ਨਹੀਂ ਆਉਂਦੀ। ਬੁਢੇਪਾ ਆ ਗਿਆ, ਫਿਰ ਅਗਲਾ ਪੜਾਅ ਅੱਗੇ ਪੱਕਾ ਹੀ ਹੈ, ਨਿਸ਼ਚਿਤ ਹੈ। ਇਸ ਕਰਕੇ ਰੰਗ ਹੈ ਦੁਨੀਆ ਦੇ, ਪਰ ਸਭ ਨਾਲੋਂ ਚੰਗਾ ਰੰਗ, ਸੋਹਣਾ ਰੰਗ ਕਿਹੜਾ? ਲਾਲ ਰੰਗ, ਨਾਮ ਦਾ ਰੰਗ। ਜਿਹਨੂੰ ਨਾਮ ਦਾ ਰੰਗ ਚੜ੍ਹ ਗਿਆ, ਇਹ ਰੰਗ ਕਦੇ ਉਤਰਦਾ ਨਹੀਂ। ਇੱਕ ਵਾਰ ਚੜ੍ਹ ਜੇ ਨਾ, ਫੇਰ ਨਹੀਂ ਉਤਰਦਾ। ਆਰੇ ਭਾਵੇਂ ਸੀਸ ਤੇ ਚੱਲ ਜਾਣ, ਪਰ ਇਹ ਰੰਗ ਨਹੀਂ ਉਤਰਦਾ। ਗੁਰਮੁਖ ਪਿਆਰਿਓ, 80 80 82 82 ਸਾਲ ਦੇ ਵਿੱਚ ਆ ਕੇ ਖੰਡਾ ਖੜਕਾਤਾ, ਪਰ ਰੰਗ ਨਹੀਂ ਉਤਰਿਆ। ਇਹ ਰੰਗ ਚੜ੍ਹ ਜੇ ਨਾ ਜਿਹਨੂੰ, ਵਡ ਭਾਗਾ, ਉਹ ਵੱਡਿਆਂ ਭਾਗਾਂ ਵਾਲਾ ਹੋ ਜਾਂਦਾ। ਜਿਹਨੂੰ ਚੜ੍ਹ ਜੇ ਫਿਰ ਸਤਿਗੁਰੂ ਜੀ ਕਹਿੰਦੇ ਉਹਦਾ ਆਉਣਾ ਸੰਸਾਰ ਤੇ ਸਫਲ, ਉਹਦਾ ਜੀਵਨ ਸਫਲ ਹੋ ਜਾਂਦਾ। ਆ ਲੋਕ ਸਫਲ ਤੇ ਪਰਲੋਕ ਵੀ ਸਫਲ। ਪਰਲੋਕ ਜਿੱਥੇ ਬਾਅਦ ਵਿੱਚ ਆਪਾਂ ਜਾਣਾ ਹੈ। ਬਹੁਤੇ ਲੋਕ, ਸਾਰੀ ਦੁਨੀਆ ਤਾਂ ਇਹ ਨਹੀਂ ਮੰਨਦੀ ਵੀ ਅੱਗੇ ਕੁਝ ਹੈ। ਆਪਾਂ ਆਮ ਕਹਾਵਤ ਸੁਣੀ ਹੋਣੀ ਹੈ, ਇਹ ਜੱਗ ਮਿੱਠਾ ਤੇ ਅੱਗਾ ਕਿਹਨੇ ਡਿੱਠਾ। ਆਮ ਹੀ ਕਹਾਵਤ ਕਹਿ ਦਿੰਦੇ ਆ ਲੋਕ ਵੀ ਇੱਥੇ ਹੀ ਹੈ ਜੀ ਸਭ ਕੁਝ, ਅੱਗੇ ਕਿਹਨੇ ਦੇਖਿਆ, ਅੱਗੇ ਕੀ ਹੈ? ਪਰ ਸਤਿਗੁਰੂ ਜੀ ਅੱਗਾ ਦਿਖਾਉਂਦੇ, ਜੇ ਅੱਗੇ ਕੁਝ ਹੈ ਨਾ ਤਾਂ ਹੀ ਗੁਰਮੁਖ ਪਿਆਰਿਓ ਮਾਫ ਕਰਨਾ, ਬੰਦੇ ਦੇ ਜਾਣ ਤੋਂ ਬਾਅਦ ਅਸੀਂ 10ਵੇਂ ਦਿਨ ਭੋਗ ਪਾਉਂਦੇ Gurbani ਦਾ ਓਟ ਆਸਰਾ ਲੈ ਕੇ। ਜੇ ਅੱਗੇ ਕੁਝ ਨਾ ਹੋਵੇ ਤੇ ਫਿਰ ਜਿੱਦੇ ਉਹ ਚਲਾ ਗਿਆ, ਚਲੋ ਸਰੀਰ ਨਿਬੇਟਿਆ, ਕੋਈ ਅੰਤਿਮ ਸੰਸਕਾਰ ਕਰਦਾ, ਕੋਈ ਜਲ ਪ੍ਰਵਾਹ ਕਰਦਾ, ਕੋਈ ਮਿੱਟੀ ਵਿੱਚ ਦਫਨਾ ਦਿੰਦਾ, ਉਹ ਤਾਂ ਕਹਾਣੀ ਖਤਮ ਹੋ ਗਈ। ਤੇ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਕਿਉਂ ਲਿਆ? ਅੱਗੇ ਕੁਝ ਹੈ ਤਾਂ ਓਟ ਆਸਰਾ ਲਿਆ, ਤਾਂ ਬੇਨਤੀਆਂ ਹੋਈਆਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਇਸ ਕਰਕੇ ਅੱਗੇ ਹੈ। ਤੇ ਅੱਜ ਇੱਥੋਂ ਦੀ ਤੇ ਅੱਗੇ ਦੀ ਗੱਲ ਕਰਦੇ ਆ। ਜਿਹੜੇ ਭੁਲੇਖੇ ਚ ਆ ਨਾ ਵੀ ਅੱਗੇ ਕਿਹਨੇ ਦੇਖਿਆ ਜੀ, ਅੱਗਾ ਵੀ ਸਭ ਕੁਝ ਦਿਸੂਗਾ, ਪਿੱਛੋਂ ਕੁਝ ਦੇਖ ਕੇ ਆਇਆ, ਅੱਗੇ ਕੁਝ ਜਾ ਕੇ ਦੇਖਣਾ ਹੈ। ਉਹ ਵੱਖਰੀ ਗੱਲ ਹੈ, ਤੇਰੀ ਮੈਮਰੀ ਡਿਲੀਟ ਹੋ ਜਾਂਦੀ ਹੈ। ਪਹਿਲਾਂ ਬੜੇ ਜਨਮ ਭੋਗ ਕੇ ਬੜਾ ਕੁਝ ਕਰਕੇ ਆਇਆ ਤੂੰ, ਉਹ ਵੱਖਰੀ ਗੱਲ ਹੈ, ਤੈਨੂੰ ਹੁਣ ਚੇਤਾ ਨਹੀਂ, ਪਰ ਸਤਿਗੁਰੂ ਚੇਤਾ ਕਰਾਉਂਦਾ ਹੈ। ਆਪਾਂ ਪੜ੍ਹਦੇ ਹੁੰਦੇ ਨਾ ਪੰਕਤੀ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਰੰ ਕਾਲੇ ਦੇ ਸੰਜਰੀਆ। ਆ ਪਿੱਛੇ ਤੂੰ ਭੋਗ ਭੋਗ ਕੇ ਆਇਆ, ਆਤਮਾ ਤੇਰੀ ਉਹਨਾਂ ਦੇ ਵਿੱਚ ਵੜਦੀ ਰਹੀ, ਨਿਕਲਦੀ ਰਹੀ, ਜਨਮ ਲੈਂਦਾ ਰਿਹਾ ਤੇ ਮਰਦਾ ਰਿਹਾ। ਜਨਮ ਮਰਨ ਆਤਮਾ ਨੂੰ ਹੈ। ਸਰੀਰ ਖਤਮ ਹੋ ਗਿਆ, ਇਹ ਆਤਮਾ ਮਰਦੀ ਨਹੀਂ ਕਦੇ, ਆਤਮਾ ਅਗਲੇ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ।
Dukh ਆਤਮਾ ਨੂੰ ਲੱਗਦੇ ਆ, ਸਾਰਾ ਕੁਝ ਉਸੇ ਤਰ੍ਹਾਂ ਆਤਮਾ ਨਾਲ ਹੁੰਦਾ। ਇਸ ਕਰਕੇ ਬਾਣੀ ਪੜ੍ਹਾਂਗੇ, ਵਿਚਾਰਾਂਗੇ, ਫਿਰ ਸਾਨੂੰ ਪਤਾ ਲੱਗਣਾ ਹੈ। ਪੜ੍ਹਿਆ ਨਹੀਂ, ਕੁਝ ਵਿਚਾਰਿਆ ਨਹੀਂ, ਕਿਸੇ ਗੱਲ ਤੇ ਅਮਲ ਨਹੀਂ ਕੀਤਾ, ਬਸ ਕਹਿਣਾ ਹੀ ਆ ਜੀ ਇਹ ਜੱਗ ਡਿੱਠਾ ਤੇ ਅੱਗਾ, ਇਹ ਜੱਗ ਮਿੱਠਾ ਤੇ ਅੱਗਾ ਕਿਹਨੇ ਡਿੱਠਾ, ਕਹਿ ਕੇ ਸਰ ਜਾਂਦਾ ਬਸ। ਪਰ ਪਤਾ ਤਾਂ ਉਦੋਂ ਲੱਗਣਾ ਨਾ ਜਦੋਂ ਆਪ ਨਾ ਬੀਤੀ। ਇਸ ਕਰਕੇ ਸਤਿਗੁਰੂ ਜੀ ਅੱਜ ਫਰਮਾਨ ਸਾਨੂੰ ਬਖਸ਼ਦੇ ਆ। ਸਤਿਗੁਰੂ ਜੀ ਕਹਿੰਦੇ ਜੇ ਤੂੰ ਨਾਮ ਜਪੇਂਗਾ, ਪਰਮੇਸ਼ਰ ਨੂੰ ਧਿਆਵੇਂਗਾ, ਇਹ ਮਨ ਨਿਕਲਣ ਵਾਸਤੇ ਬਹਾਨੇ ਲੱਭ ਲੈਂਦਾ ਹੈ, ਬਹਾਨੇਬਾਜ਼ੀ ਬੜੀ ਕਰਦਾ ਨਾ। ਜੇ ਇਹਨੇ ਨਾਮ ਨਹੀਂ ਜਪਣਾ, ਜੇ ਇਹਨੇ ਗੁਰੂ ਨਾਲ ਨਹੀਂ ਜੁੜਨਾ ਨਾ, ਫਿਰ ਇਹਨੇ ਬਹਾਨਾ ਉਹੋ ਜਿਹਾ ਲੱਭ ਲੈਣਾ। ਆ ਹੁਣ ਗੁਰੂ ਘਰ ਹੀ ਵੇਖ ਲਓ, ਜੇ ਨਹੀਂ ਆਉਣਾ ਨਾ ਕਿਸੇ ਨੇ ਤੇ ਉਹਨੇ ਉਹੋ ਜਿਹਾ ਬਹਾਨਾ ਲੱਭ ਲੈਣਾ, ਜੀ ਸਾਨੂੰ ਜਾਗ ਨਹੀਂ ਆਉਂਦੀ, ਜੀ ਅਸੀਂ ਰਾਤ ਨੂੰ ਲੇਟ ਸੌਂਦੇ ਹਾਂ, ਜੀ ਸਾਡੇ ਕੋਲ ਕੰਮਕਾਰ ਬਹੁਤ ਹੈ। ਜੇ ਕਿਸੇ ਬੱਚੇ ਨੇ ਪੜ੍ਹਨਾ ਨਹੀਂ, ਉਹਨੇ ਉਹੋ ਜਿਹੇ ਬਹਾਨੇ ਲੱਭਣੇ ਆ। ਕੋਈ ਕੰਮ ਮਨ ਨੇ ਨਹੀਂ ਕਰਨਾ ਤੇ ਉਹਨੇ ਬਹਾਨੇਬਾਜ਼ੀ ਕਰਨ ਲੱਗ ਜਾਣੀ। ਜੇ ਸਿੱਧਾ ਹੋ ਕੇ ਲੱਗ ਪਿਆ ਫੇਰ ਭਾਵੇਂ ਕੁਝ ਵੀ ਹੋ ਜੇ। ਜਿਹੜੇ ਸਿੱਧੇ ਹੋ ਕੇ ਲੱਗੇ ਉਹ ਭਾਵੇਂ ਆਪਾਂ ਅੱਗੇ ਵਿਚਾਰ ਕੀਤੀ ਆਰਿਆਂ ਨਾਲ ਚੀਰੇ ਗਏ, ਉਹ ਸਿੱਖੀ ਨਿਭਾ ਗਏ ਆਪਣੇ, ਉਹਨਾਂ ਨੇ ਬਹਾਨੇਬਾਜ਼ੀ ਥੋੜ੍ਹੇ ਨਾ ਕੀਤੀ ਸੀ, ਉਹਨਾਂ ਨੇ ਤਾਂ ਪਿਆਰ ਨਿਭਾਇਆ ਗੁਰੂ ਨਾਲ। ਛੱਡ ਕੇ ਜਾਣ ਨੂੰ ਤਾਂ ਛੱਡ ਸਕਦੇ ਸੀ, ਬੜੇ ਛੱਡ ਕੇ ਗਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ। ਇਸ ਕਰਕੇ ਜਿਨ੍ਹਾਂ ਦਾ ਸੱਚਾ ਪਿਆਰ ਪੈ ਜਾਂਦਾ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਜੋ ਅੱਜ ਦਾ ਸ੍ਰੀ ਮੁਖ ਵਾਕ ਹੈ, ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਆ। ਗੁਰੂ ਪੰਚਮ ਪਾਤਸ਼ਾਹ ਦੀ ਬਾਣੀ 628 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਰਾਗ ਸੋਰਠ ਹੈ। ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਆਪਣੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਹਨ। ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ, ਐਥੈ ਉਥੈ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਸਤਿਗੁਰੂ ਜੀ ਉਚਾਰਨ ਕਰਦੇ ਐਥੈ ਉਥੈ। ਐਥੈ ਦਾ ਅਰਥ ਆ ਸੰਸਾਰ, ਆ ਦੁਨੀਆ ਜਿੱਥੇ ਅਸੀਂ ਰਹਿੰਦੇ ਹਾਂ ਨਾ, ਜਿੱਥੇ ਮਾਤ ਲੋਕ, ਜਿੱਥੇ ਮਿਰਤੂ ਮੰਡਲ ਹੈ, ਮੌਤ ਹੈ, ਜਨਮ ਮਰਨ ਹੈ, ਇਹਨੂੰ ਮਿਰਤੂ ਮੰਡਲ ਕਹਿੰਦੇ ਆ। ਇੱਥੇ ਵੀ ਗੁਰੂ ਪਰਮੇਸ਼ਰ ਸਹਾਈ ਹੁੰਦਾ, ਰਾਖੀ ਕਰਦਾ, ਰਖਵਾਲਾ ਬਣਦਾ ਅਕਾਲ ਪੁਰਖ ਪਰਮੇਸ਼ਰ ਜਿਹਦਾ ਅਸੀਂ ਨਾਮ ਜਪਦੇ ਹਾਂ। ਵੇਖਣਾ ਤੂੰ ਆ ਵੀ ਤੂੰ ਕਿਹਦੇ ਨਾਲ ਜੁੜਿਆ ਹੋਇਆ ਹੈ। ਹਾਂ, ਜੇ ਸੰਸਾਰ ਨਾਲ ਜੁੜਿਆ ਹੋਇਆ ਤੇ ਉਹਨੇ ਕਦੇ ਤੇਰਾ ਉੱਥੇ ਸਾਥ ਨਹੀਂ ਦੇਣਾ, ਕਿਉਂਕਿ ਰਿਸ਼ਤੇ ਇੱਥੇ ਟੁੱਟਣ ਵਾਲੇ ਆ। ਕੱਚੇ ਗੁਰੂ ਨਾਲ ਜੁੜਿਆ ਹੋਇਆ ਤੇ ਉਹਨੇ ਵੀ ਉੱਥੇ ਸਾਥ ਨਹੀਂ ਦੇਣਾ, ਕਿਉਂਕਿ ਉਹ ਤਾਂ ਵਿਚਾਰਾ ਆਪ ਹਜੇ ਨਰਕਾਂ ਦੀ ਅੱਗ ਵਿੱਚ ਸੜਿਆ ਹੋਇਆ। ਉਹ ਤਾਂ ਆਪ ਹਜੇ ਉਹਨੇ ਭੋਗ ਭੋਗਣੇ ਆ ਸਾਰੇ ਅੱਗੇ ਨਰਕਾਂ ਦੀ ਅੱਗ ਦੇ, ਤੇ ਫਿਰ ਉਹਨੇ ਤੈਨੂੰ ਕਿੱਥੋਂ ਬਚਾਉਣਾ ਹੈ। ਇਸੇ ਕਰਕੇ ਤਾਂ Gurbani ਦਾ ਮੁੱਖ ਵਾਕ ਹੈ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜਿਓ ਮੋਇਆ ਨਾ ਜਾਈ ਛੋੜ।
ਸਤਿਗੁਰੂ ਜੀ ਕਹਿੰਦੇ ਜੇ ਸੱਜਣ ਲੱਭਣਾ ਹੈ, ਸਾਥੀ ਲੱਭਣਾ ਤੇ ਪੱਕਾ ਲੱਭੀ, ਦੇਖੀ ਕਿਤੇ ਕੱਚੇ ਨਾਲ ਜੁੜ ਗਿਆ ਤੇ ਇੱਥੇ ਡੁੱਬ ਜਾਏਗਾ ਸੰਸਾਰ ਦੇ ਵਿੱਚ। ਨਾਨਕ ਕੱਚੜਿਆਂ ਸਿਉ ਤੋੜ, ਬੇਨਤੀ ਕਰਿਆ ਕਰ ਗੁਰੂ ਸਾਹਿਬ ਦੇ ਚਰਨਾਂ ਵਿੱਚ, ਸਤਿਗੁਰੂ ਸਾਨੂੰ ਪੱਕਾ ਸੱਜਣ ਮੇਲ ਦੇਵੀਂ, ਸਾਨੂੰ ਪੱਕੇ ਨਾਲ ਜੋੜ ਲਵੀਂ, ਜਿਹੜਾ ਇੱਥੇ ਵੀ ਸਹਾਈ ਹੋਵੇ ਤੇ ਅੱਗੇ ਵੀ ਸਹਾਈ ਹੋਵੇ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਸੱਜਣ ਲੱਭਣਾ ਤੇ ਪੱਕਾ ਲੱਭ। ਜਿਵੇਂ ਆਪਾਂ ਬਚਨ ਪੜ੍ਹਦੇ ਆ ਨਾ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ। ਸੱਚਾ ਸੱਜਣ ਕੌਣ ਹੈ? ਪਰਮੇਸ਼ਰ ਪਰਮਾਤਮਾ। ਉਹਦੇ ਤੋਂ ਬਿਨਾਂ ਹੋਰ ਸੱਚਾ ਕੋਈ ਨਹੀਂ ਹੈ, ਝੂਠ ਹੈ ਸਭ ਕੁਝ। ਇਸ ਕਰਕੇ ਸਤਿਗੁਰੂ ਨੂੰ ਬੇਨਤੀ ਕਰਿਆ ਕਰੀਏ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਓਏ ਜੀਵੰਦੇ ਵਿਛੜੇ, ਦੁਨੀਆ ਤਾਂ ਜਿਉਂਦਿਆਂ ਨੂੰ ਛੱਡ ਦਿੰਦੀ ਹੈ। ਦੇਖਦੇ ਆ ਨਾ ਆਪਾਂ, 100 ਕੰਮ ਬੰਦੇ ਦਾ ਕਰਦੇ ਹੋ, ਇੱਕ ਨਾ ਕਰੋ, ਸਾਰੇ ਭੁੱਲ ਜਾਂਦਾ ਬੰਦਾ, ਛੱਡ ਦਿੰਦਾ ਜੀ ਉਹ ਬੰਦੇ ਦੇ। ਤਾਂ ਆਪਾਂ ਦੇਖਦੇ ਆ ਨਾ, 100 ਕੰਮ ਬੰਦੇ ਦਾ ਕਰੋ, ਇੱਕ ਨਾ ਹੋਵੇ ਤੇ ਫਿਰ ਉਹ ਦੁਨੀਆ ਨੂੰ ਕਹਿਣ ਲੱਗ ਜਾਂਦਾ ਜੀ ਇਹ ਤਾਂ ਬੰਦਾ ਹੀ ਕਿਸੇ ਕੰਮ ਦਾ ਨਹੀਂ, ਸਾਰੇ ਭੁਲਾ ਦਿੰਦਾ, ਟੁੱਟ ਜਾਂਦਾ ਨਾ, ਜਿਉਂਦਿਆਂ ਨੂੰ ਛੱਡ ਦਿੰਦੀ ਦੁਨੀਆ। ਓਏ ਜੀਵੰਦੇ ਵਿਛੜੇ, ਪਰ ਗੁਰੂ ਕੈਸਾ ਹੈ, ਉਹ ਮੋਇਆ ਨਾ ਜਾਈ ਛੋੜ। ਗੁਰੂ ਮਰਨ ਤੋਂ ਬਾਅਦ ਵੀ ਸਾਥ ਨਹੀਂ ਛੱਡਦਾ, ਤੇਰੀ ਰੂਹ ਦਾ ਸਹਾਈ ਹੁੰਦਾ ਗੁਰੂ, ਤੇਰੀ ਆਤਮਾ ਦੀ ਸਹਾਇਤਾ ਕਰਦਾ ਗੁਰੂ। ਇਸ ਕਰਕੇ ਸਤਿਗੁਰੂ ਦਾ ਬਚਨ ਹੈ, ਇੱਥੇ ਉੱਥੇ ਰਖਵਾਲਾ, ਇੱਥੇ ਵੀ ਰਾਖੀ ਕਰਦਾ, ਇੱਥੇ ਵੀ ਆਪਣੇ ਪਿਆਰੇ ਨੂੰ ਕੋਈ ਦੁੱਖ ਨਹੀਂ ਆਉਣ ਦਿੰਦਾ। ਅੱਗੇ ਜਦੋਂ ਸਰੀਰ ਵਿੱਚੋਂ ਨਿਕਲ ਕੇ ਜਾਂਦਾ ਹੈ, ਉੱਥੇ ਵੀ ਗੁਰੂ ਸਹਾਈ ਹੁੰਦਾ ਹੈ, ਉੱਥੇ ਵੀ ਨਾਮ ਨਾਲ ਖੜਦਾ ਹੈ, ਕਿਉਂਕਿ ਨਾਮ ਦਾ ਖਜ਼ਾਨਾ ਐਸਾ ਹੈ, ਨਾ ਇਹਨੂੰ ਅੱਗ ਸਾੜ ਸਕਦੀ, ਨਾ ਇਹਨੂੰ ਪਾਣੀ ਡੋਬ ਸਕਦਾ, ਨਾ ਇਹਨੂੰ ਚੋਰ ਚੁਰਾ ਸਕਦਾ, ਨਾ ਜਮਦੂਤ ਖੋਹ ਸਕਦੇ ਆ। ਜਿੰਨਾ ਤੂੰ ਜਪਿਆ ਹੈ, ਜਿੰਨੇ ਵਾਰੀ ਵਾਹਿਗੁਰੂ ਕਿਹਾ, ਤੈਨੂੰ ਹੀ ਫਲ ਮਿਲਣਾ ਹੈ। ਹਾਂ, ਤੂੰ ਕਿਸੇ ਦੇ ਪ੍ਰਤੀ ਅਰਦਾਸ ਕਰੇ, ਆਪਣੇ ਪਰਿਵਾਰ ਦੀ ਸੁੱਖ ਮੰਗੇ ਤੇ ਗੁਰੂ ਤੇਰੀ ਮੰਨ ਕੇ ਉਹ ਵੀ ਬਖਸ਼ ਦਿੰਦਾ, ਪਰ ਜਿੰਨੇ ਨਾਮ ਜਪਿਆ ਫਲ ਉਹਨੂੰ ਮਿਲਦਾ। ਇਸ ਕਰਕੇ ਇੱਥੇ ਉੱਥੇ ਰਖਵਾਲਾ, ਇੱਥੇ ਵੀ ਰਾਖੀ ਕਰਦਾ ਗੁਰੂ, ਅੱਗੇ ਵੀ ਰਖਵਾਲਾ ਬਣਦਾ ਆਪਣੇ ਪਿਆਰਿਆਂ ਦਾ। ਪ੍ਰਭ ਸਤਿਗੁਰ ਦੀਨ ਦਿਆਲਾ, ਪਰਮੇਸ਼ਰ ਪਰਮਾਤਮਾ ਦੀਨ ਕਹਿੰਦੇ ਗਰੀਬ ਨੂੰ, ਨਿਮਾਣੇ ਨੂੰ। ਗੁਰੂ ਦਾ ਬਿਰਦ ਹੀ ਇਹ ਆ ਵੀ ਉਹ ਨਿਮਾਣਿਆਂ ਦੀ ਲਾਜ ਰੱਖਦਾ ਹੈ। ਦੁਨੀਆ ਤਾਂ ਆਪਣੇ ਬਰੋਬਰ ਦੇ ਨਾਲ ਖੜਦੀ ਹੈ ਨਾ, ਜਿਹੜਾ ਆਪਦੇ ਬਰੋਬਰ ਦਾ ਹੋਵੇ ਜਾਂ ਕੋਈ ਇਹਦਾ ਕਿਸੇ ਨੇ ਸਾਥ ਦਿੱਤਾ ਹੋਵੇ ਤਾਂ ਇਹ ਨਾਲ ਖੜਦਾ, ਪਰ ਗੁਰੂ ਦਾ ਇਹ ਸੁਭਾਅ ਹੈ, ਇਹ ਬਿਰਦ ਹੈ, ਗੁਰੂ ਨਿਮਾਣਿਆਂ ਦੀ ਲਾਜ ਰੱਖਦਾ, ਜਿਨ੍ਹਾਂ ਨੂੰ ਸੰਸਾਰ ਵਿੱਚ ਕੋਈ ਪੁੱਛਦਾ ਨਹੀਂ, ਨਿਮਰਤਾ ਧਾਰ ਕੇ ਗੁਰੂ ਦੇ ਚਰਨਾਂ ਵਿੱਚ ਆ ਜਾਣ, ਨਿਮਾਣੇ ਹੋ ਕੇ, ਨੀਵੇਂ ਹੋ ਕੇ। ਯਾਦ ਰੱਖਿਓ, ਨੀਵੇਂ ਹੋਣ ਵਾਲੇ ਨਾ ਗੁਰੂ ਨੂੰ ਬੜੇ ਪਸੰਦ ਆ, ਜਿਹੜੇ ਨਿਮਰਤਾ ਨਾਲ ਆਉਂਦੇ ਆ ਨਾ। ਆਪਾਂ ਦੇਖਦੇ ਆ ਨਾ, ਕੋਈ ਪੇੜ ਪੌਦਾ ਹੋਵੇ, ਬੂਟਾ ਹੋਵੇ, ਉਹਨੂੰ ਫਲ ਲੱਗਿਆ ਉਹਨੂੰ ਝੁਕ ਜਾਂਦਾ, ਝੁਕਿਆ ਹੋਇਆ ਫਲ ਨਾਲ ਭਰਿਆ ਹੁੰਦਾ, ਜਿਹੜਾ ਆਕੜ ਨਾਲ ਖੜਿਆ ਹੋਵੇ ਉਹਨੂੰ ਫਲ ਕੋਈ ਨਹੀਂ ਹੁੰਦਾ। ਇਸ ਕਰਕੇ ਝੁਕੇ ਹੋਏ ਗੁਰੂ ਨੇ ਚੱਕ ਕੇ ਗਲ ਨਾਲ ਲਾ ਲਏ।
ਬੰਦੇ ਦੇ ਵਿੱਚ ਵਿਚਾਰ ਕਰੇ, ਸੋਚੇ ਤੇ ਕੁਝ ਵੀ ਨਹੀਂ ਹੈ, ਇਹ ਵੈਸੇ ਹੀ ਆਪਣੇ ਅੰਦਰ ਹਵਾ ਭਰੀ ਫਿਰਦਾ ਹੈ। ਜਿਹਦੇ ਅੰਦਰ ਹਵਾ ਭਰੀ ਬੁੜਕਦਾ ਬਹੁਤ ਹੈ। ਯਾਦ ਰੱਖਿਓ, ਆਪਾਂ ਫੁੱਟਬਾਲ ਦੇਖਦੇ ਹਾਂ ਨਾ, ਹਵਾ ਭਰੀ ਹੋਵੇ ਤੇ ਇੱਕ ਵਾਰ ਸਿੱਟੋ 7 ਠੱਪੇ ਖਾਂਦਾ ਹੈ। ਉਹੀ ਹਵਾ ਕੱਢ ਦਿਓ, ਇੱਕ ਵਾਰ ਸਿੱਟੋਗੇ ਧਰਤੀ ਦੇ ਨਾਲ ਹੀ ਚਿਪਿਆ ਰਹੂ। ਜਿਹਦੇ ਅੰਦਰ ਹਵਾ ਭਰੀ ਉਹ ਬੁੜਕਦਾ ਹੈ। ਜਿਹਦੇ ਅੰਦਰ ਹਵਾ ਨਹੀਂ, ਹੰਕਾਰ ਨਹੀਂ, ਮਾਣ ਨਹੀਂ, ਈਗੋ ਨਹੀਂ ਹੈ, ਉਹ ਨਿਮਰਤਾ ਵਿੱਚ ਰਹਿੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਉਹ ਗੁਰੂ ਨੂੰ ਭਾਉਂਦੇ ਆ। ਨਿਮਰਤਾ ਵਾਲੇ ਬੜੇ ਪਸੰਦ ਗੁਰੂ ਆਉਂਦੇ ਆ ਉਹਦੇ ਗੁਰੂ ਨੂੰ। ਮਾਣ ਹੀ ਨਹੀਂ ਭਾਉਂਦਾ। ਆਪਾਂ ਅੱਗੇ ਵਿਚਾਰ ਕਰਦੇ ਹੁੰਦੇ ਨਾ, ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ। ਇਹ ਮਾਣ ਐਸਾ ਜਿਹੜਾ ਹੈ ਚੰਡਾਲ ਹੈ, ਇਹ ਸਾਰਿਆਂ ਨੂੰ ਖਾ ਜਾਂਦਾ ਹੈ। ਰਾਵਣ ਨੂੰ ਖਾ ਗਿਆ। ਕਿੱਡਾ ਰਾਵਣ ਵੈਸੇ ਪੰਡਤ ਸੀ, ਬੜਾ ਗਿਆਨਵਾਨ ਸੀ, ਪਰ ਅਹੰਕਾਰ ਦੇ ਕਰਕੇ ਮਰ ਗਿਆ ਸੀ। ਚਾਰ ਵੇਦਾਂ ਦਾ ਗਿਆਤਾ ਸੀ, ਸਾਰੇ ਗੁਣ ਸੀ ਉਹਦੇ ਵਿੱਚ, ਜਿਹੜੇ ਗੁਣ Gurbani ਦੇ ਵਿੱਚ ਮੰਨੇ ਆ ਨਾ, ਪੰਜ ਗੁਣ ਮੰਨੇ ਵੱਡੇ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਸਾਰੇ ਗੁਣ ਸੀ ਉਹਦੇ ਵਿੱਚ। ਪਰ ਮਾੜਾ ਕਿਉਂ? ਅਹੰਕਾਰ ਕਰਕੇ। ਅਤ ਦਾ ਸੋਹਣਾ ਸੀ, ਬੜਾ ਸੁੰਦਰ ਰੂਪ ਸੀ ਰਾਵਣ ਦਾ। ਅਤ ਸੁੰਦਰ ਕੁਲੀਨ ਉੱਚੀ ਕੁਲ ਵਿੱਚ ਸੀ, ਉਸ ਸਮੇਂ ਦੀ ਜਿਹੜੀ ਕੁਲ ਉੱਚੀ। ਅਤ ਸੁੰਦਰ ਕੁਲੀਨ ਚਤੁਰ ਬਹੁਤ ਸੀ, ਚਾਰ ਵੇਦਾਂ ਦਾ ਗਿਆਤਾ ਸੀ। ਜਿਹੜੀ ਲੰਕਾ ਸੀ ਇਹਨੇ ਆਪਣੇ ਚਤੁਰਤਾ ਕਰਕੇ ਆਪਣੀ ਬਣਾ ਲਈ ਸੀ। ਇਤਿਹਾਸ ਤਾਂ ਲੰਮਾ, ਭਾਵੇਂ ਸ਼ਿਵਜੀ ਦੇ ਇਹ ਮੂਰਤ ਕਰਨ ਗਿਆ ਸੀ ਲੰਕਾ ਦਾ, ਪਰ ਉਹਨਾਂ ਨੇ ਚੂਲੀ ਛੱਡਤੀ ਵੀ ਮੰਗੋ ਜੀ ਪੰਡਤ ਜੀ, ਜੋ ਮੰਗੋਗੇ ਦੇ ਦਿਆਂਗੇ। ਕਹਿੰਦਾ ਚੂਲੀ ਛੱਡ ਦਿਓ, ਛੱਡਤੀ। ਪਹਿਲਾਂ ਸਮੇਂ ਚੂਲੀ ਭਰ ਕੇ ਛੱਡੀ ਜਾਂਦੀ ਸੀ, ਜਿਹੜਾ ਬਚਨ ਕਰਤਾ ਪੂਰਾ। ਕਹਿੰਦੇ ਵੀ ਹੁਣ ਚੂਲੀ ਛੱਡਤੀ ਤੁਸੀਂ, ਹੁਣ ਮੈਂ ਮੰਗਣ ਲੱਗਿਆ, ਕੀ ਮੰਗਦਾ? ਲੰਕਾ ਛੱਡ ਕੇ ਬਾਹਰ ਹੋ ਜਾਓ। ਫਿਰ ਚੂਲੀ ਛੱਡਣ ਦਾ ਕਰਕੇ, ਬਚਨ ਕਰਨ ਦਾ ਕਰਕੇ ਉਹ ਲੰਕਾ ਇਹਨੇ ਆਪਣੀ ਬਣਾ ਲਈ ਸੀ। ਚਤੁਰ ਇੰਨਾ ਸੀ। ਕਿਸੇ ਦੇ ਮੂਰਤ, ਹੁਣ ਕਿਸੇ ਦੇ ਘਰੇ ਕੋਈ ਮੂਰਤ ਕਰਨ ਜਾਵੇ, ਉਹਦਾ ਘਰ ਛਡਾ ਕੇ ਆਪਣਾ ਬਣਾ ਲੇ, ਚਤਰ ਹੀ ਹੈ ਨਾ। ਇਸ ਕਰਕੇ ਚਤਰ ਵੀ ਬਹੁਤ ਸੀ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਮੁਖ ਦਾ ਗਿਆਨੀ ਸੀ, ਬੜਾ ਪੰਡਤ ਸੀ, ਵਿਦਵਾਨ ਸੀ, ਚਾਰ ਵੇਦਾਂ ਦਾ ਗਿਆਤਾ ਸੀ ਤੇ ਧਨਵੰਤ ਇੰਨਾ ਸੀ। ਆਪਾਂ ਦੇਖਦੇ ਹਾਂ ਲੰਕਾ ਜਾਣਦੇ ਹਾਂ ਸਾਰੇ, ਇਤਿਹਾਸ ਕਹਿੰਦਾ, Gurbani ਵੀ ਕਹਿੰਦੀ ਹੈ, ਲੰਕਾ ਗੜ੍ਹ ਸੋਨੇ ਕਾ ਭਇਆ, ਜਿਹਦਾ ਘਰ ਹੀ ਸੋਨੇ ਦਾ, ਉਹ ਕਿੱਡਾ ਕੁ ਅਮੀਰ ਹੋਣਾ ਭਲਾ, ਬਹੁਤ ਵੱਡਾ ਅਮੀਰ। ਇਸ ਕਰਕੇ ਧਨਵੰਤ ਵੀ ਬਹੁਤ ਸੀ। ਪਰ ਸਤਿਗੁਰੂ ਜੀ ਕਹਿੰਦੇ ਪੰਜ ਹੁਣ ਗੁਣ ਹੁੰਦਿਆਂ ਹੋਇਆਂ ਵੀ ਇਹ ਜਿਹੜਾ ਸੀ ਨਾ ਪਰਮੇਸ਼ਰ ਨਾਲ ਪਿਆਰ ਨਹੀਂ ਸੀ, ਹੰਕਾਰ ਸੀ ਅੰਦਰ ਇਹਦੇ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਅਗਲਾ ਬਚਨ ਕਹਿੰਦੇ ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਮਿਰਤਕ ਮੰਨਿਆ Gurbani ਨੇ ਇਹਨੂੰ। ਇਸ ਕਰਕੇ ਉਹ ਨਿਮਾਣਿਆਂ ਦੀ ਲਾਜ ਰੱਖਦਾ। ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਨਿਮਰਤਾ ਵਾਲੇ ਉਹਨੂੰ ਬਹੁਤ ਭਾਉਂਦੇ ਆ ਅਕਾਲ ਪੁਰਖ ਪਰਮੇਸ਼ਰ ਨੂੰ। ਤੂੰ ਕੁਝ ਨਾ ਕਰ, ਨਿਮਰਤਾ ਧਾਰ ਕੇ ਆ ਕੇ ਕਹਿ ਦੇ ਸਤਿਗੁਰੂ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਅੰਦਰੋਂ ਕਹਿ ਦੇ, ਉੱਪਰੋਂ ਨਹੀਂ, ਦੁਨੀਆ ਨੂੰ ਸੁਣਾਉਣ ਵਾਸਤੇ ਨਹੀਂ, ਆਪਣੇ ਗੁਰੂ ਨੂੰ ਮਨਾਉਣ ਵਾਸਤੇ ਕਹਿ ਦੇ ਵਾਹਿਗੁਰੂ ਮੈਂ ਤਾਂ ਔਗਣਾਂ ਦਾ ਭਰਿਆ ਹੋਇਆ ਹਾਂ। ਗੁਰੂ ਨੇ ਤੇਰੇ ਸਾਰੇ ਔਗਣ ਹੀ ਮਾਫ ਕਰ ਦੇਣੇ ਆ। ਕੁਝ ਵੀ ਨਾ ਕਰੀ ਭਾਵੇਂ ਤੂੰ, ਤੈਨੂੰ ਗੁਰੂ ਨੇ ਤਾਂ ਵੀ ਚੱਕ ਕੇ ਗਲ ਨਾਲ ਲਾ ਲੈਣਾ। ਲਾਏ ਨਹੀਂ ਕੌਡੇ ਰਾਖਸ਼ ਵਰਗੇ, ਇਤਿਹਾਸ ਪੜ੍ਹੋ ਤੇ ਫਿਰ ਪਤਾ ਲੱਗਦਾ ਜਿਹੜੇ ਨਿਮਰਤਾ ਨਾਲ ਝੁਕ ਗਏ ਸਤਿਗੁਰੂ ਦੇ ਚਰਨਾਂ ਵਿੱਚ। ਇਸ ਕਰਕੇ ਉਹ ਦੀਨਾਂ ਦੇ ਉੱਤੇ ਦਇਆ ਕਰਨ ਵਾਲਾ ਹੈ, ਦੀਨ ਦਿਆਲਾ ਹੈ, ਦੀਨਾਂ ਦੀ ਲਾਜ ਰੱਖਣ ਵਾਲਾ ਹੈ। ਅੱਗੇ ਕਹਿੰਦੇ ਆਪਣੇ ਦਾਸ ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਪਾਖੇ। ਆਪਣੇ ਦਾਸਾਂ ਦੀ ਉਹ ਆਪ ਲਾਜ ਰੱਖਦਾ ਹੈ। ਦਾਸ ਕਹਿੰਦੇ ਪਿਆਰੇ ਨੂੰ, ਪਿਆਰ ਕਰਨ ਵਾਲੇ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਜਿਹੜਾ ਨਾ, ਉਹਨੂੰ ਦਾਸ ਕਹਿੰਦੇ। ਦਾਸ ਆਪਣੇ ਜਿਹੜੇ ਉਹਦੇ ਬਣ ਗਏ ਆਪ ਰਾਖੇ, ਉਹਨਾਂ ਦੀ ਆਪ ਰਾਖੀ ਕਰਦਾ ਹੈ। 15 ਭਗਤਾਂ ਦਾ ਇਤਿਹਾਸ Gurbani ਦੇ ਅੰਦਰ ਸੁਸ਼ੋਭਿਤ ਹੈ, ਪੜ੍ਹ ਲਓ। ਭਗਤ ਰਵਿਦਾਸ ਦੀ ਲਾਜ ਨਹੀਂ ਰੱਖੀ, ਭਗਤ ਕਬੀਰ ਦੀ ਨਹੀਂ ਰੱਖੀ, ਭਗਤ ਫਰੀਦ ਜੀ ਦੀ ਨਹੀਂ ਰੱਖੀ, ਭਗਤ ਨਾਮਦੇਵ ਜੀ ਦੀ ਨਹੀਂ ਰੱਖੀ, ਭਗਤ ਤਰਲੋਚਨ ਦੀ ਨਹੀਂ ਰੱਖੀ। ਕਿੰਨੇ ਭਗਤ ਹੈ Gurbani ਦੇ ਵਿੱਚ। ਭਗਤ ਪੀਪਾ ਜੀ ਦੀ ਲਾਜ ਨਹੀਂ ਰੱਖੀ। ਪੜ੍ਹੋ ਇਤਿਹਾਸ, ਆਪ ਆ ਕੇ ਪ੍ਰਤੱਖ ਰੂਪ ਵਿੱਚ ਪਰਮੇਸ਼ਰ ਨੇ ਲਾਜਾਂ ਰੱਖੀਆਂ। ਆ ਜਾਂਦਾ ਉਹ ਅੱਜ ਵੀ ਆ ਸਕਦਾ, ਉਹ ਸਮਰੱਥ ਹੈ, ਉਹਨੂੰ ਕੋਈ ਆਉਣ ਤੇ ਕੋਈ ਸਮਾਂ ਨਹੀਂ ਲੱਗਦਾ, ਪਰ ਸ਼ਰਧਾ ਹੈ ਨਹੀਂ ਅੱਜ। ਉਹ ਅੱਜ ਵੀ ਉਹ ਥੰਮਿਆਂ ਵਿੱਚੋਂ ਨਿਕਲ ਸਕਦਾ ਹੈ, ਅੱਜ ਵੀ ਉਹ ਇੱਥੇ ਸਾਡੇ ਵਿੱਚੋਂ ਹੀ ਪ੍ਰਗਟ ਹੋ ਸਕਦਾ ਹੈ, ਪਰ ਤੇਰੀ ਭਾਵਨਾ ਤਾਂ ਬਣੇ ਨਾ ਉਹ ਪ੍ਰਗਟ ਕਰਨ ਵਾਲੀ, ਉਹਨੂੰ ਭਾਵਨਾ ਨਹੀਂ ਹੈ। ਗੁਰੂ ਤਾਂ ਪੂਰਾ ਅੱਜ ਸਿੱਖ ਅਧੂਰਾ ਹੈ। ਸਤਿਗੁਰ ਸਾਚਾ ਕਿਆ ਕਰੇ ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜਿਉ ਬਾਂਸ ਵਜਾਈਐ ਫੂਕ। ਗੁਰੂ ਤਾਂ ਪੂਰਾ ਹੈ, ਤੈਨੂੰ ਆਵਾਜ਼ ਮਾਰਨ ਦਾ ਹੀ ਨਹੀਂ ਪਤਾ, ਤੈਨੂੰ ਉਹਨੂੰ ਪ੍ਰਗਟ ਕਰਨ ਦਾ ਹੀ ਨਹੀਂ ਪਤਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹ ਤਾਂ ਸਦਾ ਆਉਣ ਨੂੰ ਤਿਆਰ ਹੈ, ਤੈਨੂੰ ਸੱਦਣ ਦਾ ਤਰੀਕਾ ਹੀ ਨਹੀਂ ਹੈ। ਦਾਸ ਆਪਣੇ ਆਪ ਰਾਖੇ, ਆਪਣੇ ਦਾਸਾਂ ਦੀ ਆਪ ਰਾਖੀ ਕਰਦਾ ਹੈ। ਘਟ ਘਟ ਸ਼ਬਦ ਸੁਭਾਖੇ, ਉਹ ਤਾਂ ਸਾਰਿਆਂ ਦੇ ਹਿਰਦੇ ਵਿੱਚ ਬੈਠਾ ਹੈ, ਉਹ ਹੁਣ ਵੀ ਸਾਡੇ ਵਿੱਚੇ ਬੈਠਾ ਹੈ, ਇੱਥੇ ਹੁਣ ਸਾਡੇ ਵਿੱਚ, ਪਰ ਮੰਨਣ ਦੀ ਗੱਲ ਹੈ। ਪੌਣ ਪਾਣੀ ਬੈਸੰਤਰ ਮਾਹੇ, ਚਾਰ ਕੁੰਟ ਦਾ ਦਿਸੈ ਸਮਾਏ। ਪੌਣ ਵਿੱਚ, ਹਵਾ ਵਿੱਚ ਹੈ, ਪਾਣੀ ਵਿੱਚ ਹੈ, ਬੈਸੰਤਰ ਅੱਗ ਵਿੱਚ ਹੈ, ਕਿੱਥੇ ਹੈ, ਕਿਹੜੀ ਜਗ੍ਹਾ ਜਿੱਥੇ ਉਹ ਹੈ ਨਹੀਂ, ਸਭ ਥਾਵਾਂ ਤੇ ਹੈ। ਪਰ ਇਹ ਮੰਨਦਾ ਨਹੀਂ ਤੂੰ, ਭੁਲੇਖਾ ਪੈ ਗਿਆ ਜੀ ਰੱਬ ਤਾਂ ਬਹੁਤ ਦੂਰ ਹੈ ਸਾਡੇ ਤੋਂ। ਘਟ ਘਟ ਸ਼ਬਦ ਸੁਭਾਖੇ, ਉਹ ਹਰੇਕ ਹਿਰਦੇ ਵਿੱਚ ਬੈਠਾ, ਹਰੇਕ ਘਟ ਦੇ ਵਿੱਚ ਬੈਠਾ ਹੈ। ਅੱਗੇ ਕਹਿੰਦੇ ਗੁਰ ਕੇ ਚਰਨ ਉੱਪਰ ਬਲ ਜਾਈ, ਦਿਨ ਸਰੈਣ ਸਾਸਾ ਸਮਾਲੀ, ਪੂਰਨ ਸਭਨੀ ਥਾਈ ਰਹਾਉ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਗੁਰ ਕੇ ਚਰਨ, ਗੁਰੂ ਦੇ ਚਰਨਾਂ ਤੋਂ ਹਮੇਸ਼ਾ ਬਲਿਹਾਰ ਜਾ। ਗੁਰੂ ਤੇਰਾ ਐਸਾ ਹੈ ਬਲਿਹਾਰੀ, ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਸਾਡਾ ਗੁਰੂ ਐਸਾ ਜੇ ਸੌ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਇੱਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਉਦਾਹਰਣ ਦੇ ਕੇ ਸਮਝਾਇਆ, ਕਹਿੰਦੇ ਇਹਦੇ ਵਰਗਾ ਜਿਹੜਾ ਸੂਰਜ ਚੜ੍ਹ ਰਿਹਾ ਨਾ, ਆਪਾਂ ਦੇਖਿਆ ਨਾ, ਚੜ੍ਹਿਆ ਵੀ ਨਹੀਂ ਸੀ, ਚਾਨਣ ਪਹਿਲਾਂ ਹੀ ਆ ਗਿਆ, ਧਰਤੀ ਪਹਿਲਾਂ ਹੀ ਰੁਸ਼ਨਾ ਗਈ, ਚੜ੍ਹਿਆ ਨਹੀਂ ਸੀ ਅਜੇ ਕਿਰਨਾਂ ਹੀ, ਅਜੇ ਕਿਰਨ ਵੀ ਪਹਿਲੀ ਨਹੀਂ ਸੰਸਾਰ ਤੇ ਆਈ ਸੀ, ਸੂਰਜ ਤਾਂ ਪਿੱਛੇ ਬੈਠਾ ਸੀ, ਪਿੱਛੇ ਪਿਆ ਸੀ, ਪਰ ਸੰਸਾਰ ਤੇ ਚਾਨਣ ਹੋਣ ਲੱਗ ਪਿਆ। ਕਿੰਨਾ ਚਾਨਣ ਇਹਦਾ, ਇੱਕ ਨਹੀਂ 100 ਦੀ ਗੱਲ ਕੀਤੀ, ਜੇ 100 ਚੰਦਾ ਉਗਵੈ ਸੂਰਜ, ਮਾਫ ਕਰਨਾ, 1000 ਸੂਰਜ ਦੀ ਗੱਲ ਕੀਤੀ ਹੈ ਤੇ 100 ਚੰਦਰਮੇ ਦੀ ਗੱਲ ਕੀਤੀ ਹੈ, ਇਕੱਠੇ ਚੜ੍ਹ ਜਾਣ, 1000 ਸੂਰਜ ਦਾ ਦੇਖੋ ਕਿੰਨਾ ਚਾਨਣ ਹੋਊ। ਜੇ 100 ਚੰਦਾ ਉਗਵੈ ਸੂਰਜ ਚੜ੍ਹੈ 1000, ਕਹਿੰਦੇ ਇੰਨਾ ਚਾਨਣ ਵੀ ਹੋ ਜੇ ਨਾ, ਫਿਰ ਵੀ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਤੇਰੀ ਜ਼ਿੰਦਗੀ ਵਿੱਚ ਹਨੇਰਾ ਹੀ ਰਹਿਣਾ, ਭਾਵੇਂ ਕੁਝ ਹੀ ਪ੍ਰਾਪਤ ਕਰ ਲਈ ਸੰਸਾਰ ਤੇ, ਗੁਰੂ ਤੋਂ ਬਿਨਾਂ ਤੂੰ ਨਿਗੁਰਾ ਹੀ ਰਹਿਣਾ ਹੈ। ਇਸ ਕਰਕੇ ਸਤਿਗੁਰੂ ਜੀ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਗੁਰੂ ਦੇ ਚਰਨਾਂ ਤੋਂ ਬਲਿਹਾਰ ਜਾਇਆ ਕਰ। ਗੁਰ ਕੇ ਚਰਨ ਉੱਪਰ ਬਲ ਜਾਈ ਦਿਨ ਸਰੈਣ, ਕੱਲ ਵਾਲਾ ਬਚਨ, ਦਿਨ ਤੇ ਰਾਤ ਸਾਸ ਸਾਸ ਹਰ ਸਾਹ ਨਾਲ ਸੰਭਾਲੀ, ਉਹਦਾ ਨਾਮ ਸੰਭਾਲਿਆ ਕਰ, ਆਪਣੇ ਸਵਾਸਾਂ ਨੂੰ ਸਫਲੇ ਕਰਿਆ ਕਰ। ਜਦੋਂ ਅਸੀਂ ਸਵਾਸ ਸਵਾਸ ਨਾਮ ਜਪਦੇ ਹਾਂ, ਸਾਡੇ ਸਾਹ ਸਫਲੇ ਹੁੰਦੇ ਆ, ਸਾਡੇ ਸਵਾਸ ਸਫਲੇ ਹੁੰਦੇ ਆ। ਜਿਹੜੇ ਸਾਹ ਨਾਲ ਤੂੰ ਨਾਮ ਜਪ ਲਿਆ, ਉਹ ਸਵਾਸ ਤੇਰਾ ਸਫਲਾ, ਉਹਦਾ ਤੈਨੂੰ ਲੇਖਾ ਨਹੀਂ ਦੇਣਾ ਪੈਣਾ। ਉਹ ਸਵਾਸ ਨੇ ਤੈਨੂੰ ਬਚਾ ਦੇਣਾ, ਜਪੇ ਹੋਏ ਨਾਮ ਨੇ ਤੈਨੂੰ ਮਾਰਾਂ ਤੋਂ ਬਚਾ ਦੇਣਾ, ਨਹੀਂ ਤੇ ਤੈਨੂੰ ਲੇਖਾ ਦੇਣਾ ਪੈਣਾ। ਦਿਨ ਸਰੈਣ ਸਾਸ ਸਾਸ ਸਮਾਲੀ ਪੂਰਨ ਸਭਨੀ ਥਾਈ। ਜਿਹੜਾ ਪਰਮੇਸ਼ਰ ਪੂਰਨ ਤੌਰ ਤੇ ਸਾਰਿਆਂ ਥਾਵਾਂ ਤੇ ਵਸਿਆ ਹੋਇਆ ਹੈ, ਉਹ ਹੈ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ। Gurbani ਦੇ ਵਿੱਚ ਅਨੇਕਾਂ ਨਾਮ ਨਾਲ ਉਹਨੂੰ ਪੁਕਾਰਿਆ ਹੋਇਆ, ਪਾਵਰ ਇੱਕ ਹੀ ਹੈ। ਭੁਲੇਖੇ ਪਾਉਣ ਵਾਲਾ ਸੰਸਾਰ ਹੈ, ਰਾਮ ਹੋਰ ਹੈ, ਅੱਲਾ ਹੋਰ ਹੈ, ਪਰਮੇਸ਼ਰ ਵਾਹਿਗੁਰੂ ਹੋਰ ਹੈ, ਨਹੀਂ, ਉਹ ਇੱਕ ਹੀ ਹੈ। ਅੱਲਾ ਵਾਲੇ ਅੱਲਾ ਨੂੰ ਆਵਾਜ਼ ਮਾਰਨ ਸ਼ਰਧਾ ਭਾਵਨਾ ਨਾਲ ਉਹ ਸੁਣਦਾ ਹੈ, ਕਿਉਂਕਿ ਪਾਵਰ ਤਾਂ ਇੱਕ ਹੀ ਹੈ ਨਾ, ਮੇਨ ਪਾਵਰ ਇੱਕ ਹੀ ਹੈ। ਇਸ ਕਰਕੇ ਉਹ ਸਾਰਿਆਂ ਥਾਵਾਂ ਤੇ ਵਸਣ ਵਾਲਾ ਹੈ। ਰਾਮ ਵਾਲੇ ਰਾਮ ਰਾਮ ਜਪਣ, ਵਾਹਿਗੁਰੂ ਵਾਲੇ ਵਾਹਿਗੁਰੂ ਨੂੰ ਚੇਤੇ ਕਰਨ ਪਿਆਰ ਭਾਵਨਾ ਨਾਲ, ਸ਼ਰਧਾ ਨਾਲ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰਿਆਂ ਥਾਵਾਂ ਤੇ ਵਸਿਆ ਹੋਇਆ। ਅੱਗੇ ਰਹਾਉ ਉਚਾਰਨ ਕਰਦੇ ਆ, ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ। ਆਪ ਸਹਾਈ ਜਿਨ੍ਹਾਂ ਦਾ ਆਪ ਸਹਾਈ ਬਣ ਗਿਆ ਨਾ, ਸਹਾਈ ਉਹਨਾਂ ਦਾ ਬਣਦਾ ਜਿਨ੍ਹਾਂ ਨੂੰ ਪੂਰਨ ਭਰੋਸਾ ਹੁੰਦਾ। ਭਗਤ ਪ੍ਰਹਿਲਾਦ ਨੂੰ ਪੂਰਨ ਭਰੋਸਾ ਸੀ, ਤਾਂ ਹੀ ਥੰਮ ਪਾੜ ਕੇ ਆ ਗਿਆ ਪਰਮੇਸ਼ਰ ਵੀ ਮੇਰੇ ਭਗਤ ਤੇ ਅਤਿਆਚਾਰ ਹੋ ਰਿਹਾ, ਆਪ ਰਾਖੀ ਕੀਤੀ ਆ ਕੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ ਹਰ ਨਾਖਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਭਗਤ ਨਾਮਦੇਵ ਜੀ ਦੀ ਗੱਲ ਕਰਦੇ ਗੁਰੂ ਰਾਮਦਾਸ ਮਹਾਰਾਜ ਜੀ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਹੰਕਾਰੀਆਂ ਦੇ ਸਿਰ ਝੁਕ ਗਏ ਸੀ, ਨਿੰਦਕਾਂ ਦੀ ਹਾਰ ਹੋ ਗਈ ਤੇ ਨਾਮਦੇਵ ਭਗਤ ਨੂੰ ਗਲ ਨਾਲ ਲਾ ਲਿਆ। ਇਸ ਕਰਕੇ ਆਪ ਸਹਾਈ ਹੁੰਦਾ ਹੈ। ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ। ਢੋਆ ਕਹਿੰਦੇ ਤੋਹਫੇ ਨੂੰ, ਬਖਸ਼ਿਸ਼ ਨੂੰ। ਉਹ ਸੱਚਾ ਮਾਲਕ ਐਸੀ ਬਖਸ਼ਿਸ਼ ਕਰਦਾ, ਐਸੀ ਕਿਰਪਾ ਕਰਦਾ ਆਪਣੇ ਪਿਆਰਿਆਂ ਤੇ, ਸੱਚੇ ਦਾ ਸੱਚਾ ਢੋਆ, ਐਸਾ ਤੋਹਫਾ ਉਹਨਾਂ ਨੂੰ ਬਖਸ਼ਦਾ ਹੈ ਜਿਹੜਾ ਦੁਨੀਆ ਸਾਰੀ ਦੇਖਦੀ ਫਿਰ ਹੈਰਾਨ ਹੋ ਜਾਂਦੀ ਦੁਨੀਆ। ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਭ ਸਰਣਾਈ। ਐ ਮਾਲਕ ਜੀ ਤੇਰੀ ਵਡਿਆਈ ਹੈ, ਤੇਰੀ ਉਪਮਾ ਹੈ, ਤੇਰੀ ਸੋਭਾ ਹੈ, ਇਹ ਰਸਨਾ ਬਿਆਨ ਨਹੀਂ ਕਰ ਸਕਦੀ। ਤੇਰੀ ਭਗਤ ਵਡਿਆਈ, ਤੂੰ ਆਪਣੇ ਭਗਤਾਂ ਨੂੰ ਵਡਿਆਈ ਬਖਸ਼ਦਾ, ਤੂੰ ਨਾਮ ਜਪਣ ਵਾਲਿਆਂ ਨੂੰ ਸੋਭਾ ਬਖਸ਼ਦਾ ਹੈ, ਸੱਚੇ ਦੇ ਰਸਤੇ ਤੇ ਤੁਰਨ ਵਾਲਿਆਂ ਨੂੰ ਤੂੰ ਆਦਰ ਮਾਣ ਬਖਸ਼ਦਾ। ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਭ ਸਰਣਾਈ। ਗੁਰੂ ਦੀ ਸ਼ਰਨ ਵਿੱਚ ਆ ਕੇ ਸੁੱਖ ਮਿਲਦੇ, ਵਡਿਆਈ ਮਿਲਦੀ, ਸੋਭਾ ਮਿਲਦੀ। ਜਿਵੇਂ ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਹੜੀ ਸੋਭਾ ਨੂੰ ਅਸੀਂ ਲੋਚਦੇ ਫਿਰਦੇ ਹਾਂ, ਲੋੜਦੇ ਹਾਂ ਵੀ ਸਾਡੀ ਸੰਸਾਰ ਸੋਭਾ ਕਰੇ, ਵਡਿਆਈ ਕਰੇ, ਸਤਿਗੁਰੂ ਜੀ ਕਹਿੰਦੇ ਤੂੰ ਨਾਮ ਜਪ, ਸੱਚੇ ਦੇ ਮਾਰਗ ਤੇ ਚੱਲ, ਸੋਭਾ ਤਾਂ ਤੈਨੂੰ ਤੇਰੀ ਵੈਸੇ ਹੀ ਹੋ ਜਾਣੀ ਹੈ, ਵਡਿਆਈ ਤਾਂ ਤੇਰੀ ਗੁਰੂ ਨੇ ਵੈਸੇ ਹੀ ਕਰਵਾ ਦੇਣੀ, ਕਿਉਂਕਿ ਹੀਰਾ ਕਦੇ ਛੁਪਿਆ ਨਹੀਂ ਰਹਿ ਸਕਦਾ। ਭਾਵੇਂ ਕਿੰਨਾ ਹੀ ਛੁਪਾ ਕੇ ਰੱਖੀਏ ਹੀਰੇ ਨੂੰ, ਹੀਰਾ ਕਦੇ ਛੁਪਿਆ ਨਹੀਂ ਰਹਿ ਸਕਦਾ। ਭਾਵੇਂ ਰੂੜੀ ਤੇ ਸਿੱਟ ਦੋ, ਉੱਥੇ ਵੀ ਚਮਕਦਾ ਹੈ। ਇਸੇ ਤਰ੍ਹਾਂ ਨਾਮ ਜਪਣ ਵਾਲਾ ਭਗਤ ਪਿਆਰਾ ਪਰਮੇਸ਼ਰ ਦਾ ਪ੍ਰਗਟ ਹੋ ਹੀ ਜਾਂਦਾ, ਭਾਵੇਂ ਕਿੰਨਾ ਹੀ ਲੁਕਣ ਦਾ ਯਤਨ ਕਰੇ। ਇਹ ਹੈ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਸਤਿਗੁਰੂ ਜੀ ਇਹੀ ਉਪਦੇਸ਼ ਬਖਸ਼ਦੇ ਆ, ਨਾਮ ਜਪੀਏ, ਸਿਮਰਨ ਕਰੀਏ, ਇੱਕ ਮਨ ਇੱਕ ਚਿੱਤ ਹੋ ਕੇ ਉਹ ਸੱਚੇ ਅਕਾਲ ਪੁਰਖ ਪਰਮੇਸ਼ਰ ਦਾ ਸਿਮਰਨ ਕਰੀਏ, ਜਿਹੜਾ ਪੂਰਾ ਹੈ, ਪੂਰਾ ਕਦੇ ਸਾਥ ਨਹੀਂ ਛੱਡਦਾ, ਸਦਾ ਸਾਥ ਦਿੰਦਾ, ਇੱਥੇ ਵੀ ਤੇ ਅੱਗੇ ਜਦੋਂ ਅਸੀਂ ਜਾਣਾ ਸਰੀਰ ਛੱਡ ਕੇ। ਗੁਰੂ ਟੇਢੀਆਂ ਮੇਢੀਆਂ ਜੂਨਾਂ 'ਚ ਪੈਣ ਤੋਂ ਬਚਾਉਂਦਾ, ਜਮਾਂ ਦੀਆਂ ਮਾਰਾਂ ਤੋਂ ਬਚਾਉਂਦਾ, ਦਰਗਾਹ ਵਿੱਚ ਲੇਖੇ ਹੋਣ ਤੋਂ ਬਚਾਉਂਦਾ। ਬਚਨ ਪੜ੍ਹਦੇ ਨਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਗੁਰੂ ਸਾਰੇ ਲੇਖੇ ਮੁਕਾ ਦਿੰਦਾ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।